ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਜਾਣ ਦੀਆਂ ਤਿਆਰੀਆਂ ਹੋ ਗਈਆਂ ਜੀ ਸਾਡੀਆਂ।
ਹਾਂ, ਸਰਿੰਦਰ ਕਹਿੰਦੀ ਸੀ ਜੀ, ਕਹਿੰਦੀ ਅੱਜ ਵੀਡੀਓ ਮੈਂ ਕਰੂੰਗੀ ਸਟਾਰਟ। ਇਹਨੂੰ ਵਿਚਾਰੇ।
ਮੇਰੇ ਤੇ ਹੋਈ ਨਹੀਂ।
ਔਰ ਜੀ ਹਰੇਕ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਚੱਕ ਕੇ ਸੰਧਾਰਾ ਫੜਾ ਇਹਦੇ ਹੱਥ 'ਚ।
ਬਾਪੂ ਬਾਪੂ। ਹਾਏ ਹਾਏ, ਇਹ ਨਹੀਂ ਹਟਦੇ ਬਈ।
ਹਾਂ,
ਇਹ ਆਪਣਾ ਕੰਮ ਉਰੀ ਨੂੰ।
ਇਹ ਕਹਿੰਦੇ ਵੀ ਸਾਡਾ ਕਿਰਾਇਆ ਲੱਗੂਗਾ ਜੇ ਅਸੀਂ ਆਏ ਉੱਥੇ ਨੂੰ।
ਉਹ ਚੱਲ ਕਿਰਾਏ ਪਰਾਏ ਨਹੀਂ ਗਿਣੀ ਦੇ ਹੁੰਦੇ, ਮੇਰੇ ਤੇ ਕਿੰਨੇ ਲੱਗ ਲਏ।
ਹਾਂ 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 ਹਾਂ, ਐਵੇਂ ਥੋੜ੍ਹਾ ਆ।
ਆ ਲੈ ਦੇ।
ਇਹ ਨਹੀਂ ਗਿਣੀ ਦੇ ਹੁੰਦੇ, ਚਲੋ ਪਰਮਾਤਮਾ ਨੇ
ਆ ਲੈ,
ਪੂਰੀ ਕਰ ਬਾਈ।
ਦੇਈ ਜਾਂਦਾ।
ਆ ਡੱਬਾ ਲੈ ਜੀ ਜਾਂਦੇ ਹੋਏ।
ਅੱਛਾ, ਠੀਕ ਹੈ।
ਦੁਬਾਰਾ ਫੜਾ, ਦੁਬਾਰਾ ਫੜਾ। ਕਿੱਕਣਾ ਫੜਾਈ ਦੇ ਹੁੰਦੇ ਇੱਧਰ ਨੂੰ, ਮੇਰੇ ਕਿੰਨੂ ਨੂੰ ਦੇਖ ਕੇ ਫੜਾ। ਹਾਂ, ਆਹ ਥੈਲਾ ਫੜਾਤਾ ਜੀ ਬਿਸਕੁਟਾਂ ਦਾ, ਉਹ ਲਾਉਂਦੀ ਮੱਥੇ ਨੂੰ ਆਪਣੇ ਨੂੰ।
ਆ ਲੈ।
ਥੱਲੇ ਨਹੀਂ, ਥੈਲਾ ਨਹੀਂ ਹੈਗਾ ਇਹ।
ਥੈਲਾ ਹੀ ਆ।
ਇਹ ਬਿਹਾਰ
ਇਹਦਾ ਬਿਹਾਰ ਹੈ ਇੱਕ ਜਿਹੜਾ ਪੂਰਾ ਕਰਨਾ ਪੈਂਦਾ ਹੈ ਮਹੀਨੇ 'ਚ।
ਹੈ ਤਾਂ ਦੋ ਦੋ ਖਾ ਕੇ ਮੂੰਹ ਚ ਪਏ ਸਾਰੇ ਹੀ।
ਹੌਲੀ ਹੌਲੀ ਖਤਮ ਕਰ ਦੇਣੇ।
ਹਾਂ,
ਡੱਬਾ ਹਿਮਾਚਲ ਜਾਂਦੇ ਵੀ ਲੈ ਜੂਗੀ
ਪਾਪਾ ਚਲਿਏ ਕਰੀਏ।
ਆ ਡੋਲੂ ਲਿਆਈ ਸੀ ਸਵੇਰੋਂ
ਬਿਸਕੁਟ ਮੈਂ ਲੈ ਆਈ।
ਡੋਲੂ ਲੈ ਚੱਲੀ ਮਾਲਾ ਨੂੰ ਬਿਸਕੁਟ ਪਾ ਕੇ ਵਿੱਚ।
ਇਹਦਾ ਨਹੀਂ ਹੈਗਾ ਉਹ।
ਹਾਂ,
ਖਾ ਗਏ।
ਉਹ ਭਾਬੀ ਦਾ ਡੋਲੂ ਆ ਉਹ।
ਪਿਆ ਇੱਥੇ ਹੀ। ਆ ਸਰਿੰਦਰ ਨੂੰ ਫੜਾਇਆ ਨੇ, ਹੁਣ ਸਾਈਕਲ ਹੀ ਪਰ ਪਿਆ ਤਾਂ ਬਾਹਰ ਮੈਨੂੰ ਲੱਗਦਾ।
ਅੱਛਾ,
ਕਿੱਥੇ ਗਿਆ?
ਕਿਆ?
ਚੱਲ ਭਾਈ।
ਹੂੰ।
ਰੀਤਾ ਬਾਏ ਰਹਿਣਾ ਤਾਂ
ਨਹੀਂ, ਹੁਣ ਮੁੱਕਰ ਗਈ।
ਲੋਕਲ ਵੀ।
ਸਵੇਰੇ ਕਹਿੰਦੀ ਜੇ ਮੈਂ ਘਰ ਨੂੰ ਚੱਲ ਗਈ,
ਸੈਂਡਲ ਪਾ, ਚੱਲੀਏ।
ਹਾਂ,
ਕਹਿੰਦੀ ਫਿਰ ਸੁਰਿੰਦਰ ਰੋਊਗੀ, ਕਹਿੰਦੀ ਮੇਰੇ ਪਿੱਛੇ ਤੇ।
ਸਵੇਰ ਦੇ ਵਪਾਰੀ ਗਏ, ਹੁਣ ਦੇ ਵਪਾਰੀ ਆਏ ਆ ਵੀ ਚੱਲ ਸੁੱਖੋ ਮੰਮਾ ਕੋ ਜਾਣਾ।
ਹੁਣ ਤੇ ਇਹਦਾ ਬਿਮਾਰੀ ਆ ਕੇ ਲੱਕੜੀ ਦੇ ਲਾ ਫਿਰਦੀ।
ਚੱਲ ਪਾ ਲਾ ਸੈਂਡਲ।
ਅੱਛਾ, ਥੋੜੇ ਜਿਹੇ ਟਾਈਮ ਦੀ ਹੁੰਦੀ ਆ। ਇਹਦਾ ਸੋਹਣਾ ਰਗੜਾ ਲਾਇਆ ਨੇ, ਪਹਿਲਾਂ ਰੱਖੜੀਆਂ ਨੂੰ ਲਾਤਾ ਰਗੜਾ, ਹੁਣ ਇੱਧਰ ਨੂੰ ਲਾਤਾ।
ਹਾਂ,
ਸੌਣ ਦਾ ਸੰਧਾਰਾ ਤਾਂ ਇਹਨਾਂ ਦਾ ਹੱਕ ਤਾਂ, ਰੱਖੜੀਆਂ ਮੇਰਾ ਬੰਨਣ ਦਾ ਹੱਕ ਤਾਂ, ਉਹ ਵੀ ਇਹਨਾਂ ਦਾ ਦੇਣ ਦਾ ਹੱਕ ਤਾਂ। ਕੋਈ ਰਗੜਾ ਨਹੀਂ ਲਾਇਆ ਮੈਂ ਡੈਡੀ।
ਰਗੜਾ ਹੀ ਆ ਹੁਣ ਇਹ।
ਕੋਈ ਨਹੀਂ ਮਰਦਾ, ਸਭ ਠੀਕ ਹੀ ਠੀਕ ਹੈ।
ਹੈਂ?
ਜੋ ਪਰਮਾਤਮਾ ਨੇ ਕਰਿਆ ਠੀਕ ਹੀ ਠੀਕ ਕਰਿਆ।
ਰਗੜਾ ਦਾ ਭਾਜੀ।
ਫਟ ਗਿਆ ਲਫਾਫਾ।
ਕਿੱਥੇ ਤੇ? ਹਾਂ,
ਥੋੜਾ ਜਿਹਾ ਹੀ ਆ, ਕੋਈ ਨਾ
ਇਹਨੇ ਹੁਣ ਸਲਾਬ ਜਾਣਾ।
ਝੋਲਾ ਨਹੀਂ ਹੈਗਾ ਕੋਈ
ਫੁੱਲਾਂ ਵਾਲਾ ਝੋਲਾ ਦੇ ਦੇ ਕੋਈ।
ਹੋ ਜਾਣਾ।
ਕੋਈ ਕੱਪੜਿਆਂ ਵਾਲਾ ਝੋਲਾ ਹੋਊਗਾ, ਉਹ ਚ ਦੇ ਦੇ। ਨਹੀਂ ਤਾਂ ਜਾਂਦੇ ਜਾਂਦੇ ਜੇ ਉਹ ਗਿਰ ਜਾਣ ਜ਼ਿੰਦਗੀ ਚ।
ਕੱਪੜੇ ਵਾਲਾ ਦਾ ਹੁਣ ਜ਼ਿੰਦਗੀ 'ਚ ਗਏ ਹੋ।
ਕੱਪੜੇ
ਫੁੱਲਾਂ ਵਾਲੇ ਝੋਲੇ ਤਾਂ ਅੱਗੇ ਆਏ।
ਨਹੀਂ, ਉਹਦਾ ਹੀ ਉਹ ਤੇ ਹੀ ਮੰਗਾ ਲਾ ਇਹ ਜਿਹਾ ਲਫਾਫਾ।
ਕੱਲ ਮੰਗਾ ਲਾਂਗੇ।
ਹੂੰ।
ਇਹਨਾਂ ਦੇ ਪਿੰਡ 'ਚ ਬਣਾਉਣੇ ਬਿਸਕੁਟ।
ਇਹਨਾਂ ਦਾ ਪਿੰਡ।
ਉਹੀ ਉਹਦੇ ਦੁੱਧ ਲਿਜਾਂਦਾ ਡੇਢ,
ਪਰ ਮੇਰਾ ਪਿੰਡ ਤਾਂ ਮਾੜਾ ਹੈ।
ਹਾਂ,
ਆ ਦੇਖੀ।
ਹਾਂ, ਡੇਢ ਕਿਲੋ, 1.5 ਕਿਲੋ ਦੁੱਧ ਲਿਜਾਂਦਾ ਰੋਜ਼ਾਨਾ, ਉਹਦੇ ਹੀ ਆਉਂਦੇ ਆ ਇਹ।
ਇਹਨਾਂ ਦਾ ਪਿੰਡ। ਹਾਂ ਹਾਂ, ਦੁੱਧ ਪੈਂਦਾ ਵਿੱਚ।
ਹਾਂ, ਦੁੱਧ ਪੈਂਦਾ।
ਦੇਸੀ ਜਿਹੜੇ ਤਾਂ ਆਪਾਂ ਨੇ ਆਪ ਬਣਾਉਣੇ, ਦੇਸੀ ਘੀ ਵੀ ਪਾਉਂਦੇ ਵਿੱਚ।
ਇੱਕ ਆਹ ਪਿਆ ਝੋਲਾ ਦੇਖੀ ਦਾ।
ਇਹ ਨਹੀਂ ਆਉਣਾ ਡੈਡੀ।
ਇਹਦੇ 'ਚ ਨਹੀਂ ਆਉਣਾ।
ਉਹ ਜੇ ਲਿਫਾਫਾ ਮੈਂ ਕਿਹਾ, ਉਹ ਕਹਿੰਦੀ ਉੱਤੇ ਹੀ ਮੰਗਾ ਲੈਂਦੇ ਆ ਇਹ ਜਿਹਾ।
ਇਹਦੇ 'ਚ ਆਇਆ ਫਿਰ ਸਲਾਬ ਦੇ ਨਹੀਂ ਬਿਸਕੁਟ, ਜਿੰਨਾ ਟਾਈਮ ਮਰਜ਼ੀ
ਇਹ
ਸਲਾਬ ਜਣੇ ਨਹੀਂ
ਪਏ ਰਹਿਣ।
ਹੈ ਉਹ ਮਾੜਾ ਲਿਫਾਫਾ ਗੰਦਾ ਦਿੱਤਾ ਹੈ।
ਡੈਡੀ ਇਹ।
ਉਹ ਡੈਡੀ, ਅਗਲਾ ਸਭ ਪਾਸੇ ਤੇ ਰੁਪਈਆ ਰੁਪਈਆ ਬਚਾਉਂਦਾ ਅੱਜ ਕੱਲ੍ਹ। ਜੇ 5 ਰੁਪਏ ਲਿਫਾਫੇ ਪਰੇ ਲਾ ਤੇ ਉਹੀ ਉਹਨਾਂ ਨੇ 20 30 ਰੁਪਏ।
ਬਿਸਕੁਟ ਹੁਣ ਕਰਾਰੇ ਬਣੇ ਹੋਏ ਆ।
ਹਾਂ, ਸਵਾਦ ਆ।
ਉਹ 130 ਜਾਂਦਾ ਘਟੀਆ ਚ, ਇਹ 150 ਰੁਪਏ।
ਉਹ ਚੱਲ ਆਹ ਜਿਹੜੇ ਭੱਠੀ ਕੋਲ ਬਿਸਕੁਟ ਬਣਨੇ ਆ ਕੋਲ ਤੁਹਾਡੇ ਤਾਂ ਹੁਣ ਇੱਥੇ ਲੋਕਲ ਆ, ਪਤਾ ਹੀ ਆ ਵੀ ਬੰਦਾ ਕਿਹੋ ਜਿਹਾ ਬਣਾਉਣ ਵਾਲਾ ਕਿਹੋ ਜਿਹਾ ਨਹੀਂ।
ਹਾਂ।
ਜਿਹੜਾ ਆਪਾਂ ਨੇ ਬਿਨਾਂ ਦੇਖੇ ਤੇ ਬਣ ਲੈਣੇ ਬਣੇ ਬਣਾਏ, ਉਹਨਾਂ ਦਾ ਕੁਛ ਹੋਰ ਬਣਾਉਣੇ ਤਾਂ ਅਸੀਂ ਵੀ ਤੇ ਇਸ ਵਾਰ।
ਹਾਂ, ਨਹੀਂ, ਉਹ ਆਇਆ ਉਹਨਾਂ ਦੀ ਬਨਾਵਟ ਮੋਟੀ ਆ।
ਮੋਟੇ ਉਹ ਪਤਲੇ ਆ।
ਕਿਹੜੇ?
ਹਾਂ, ਉਹ ਜਿਹੜੇ ਉੱਧਰ ਤੇ ਉੱਥੇ ਤੇ ਆਏ ਵੇ ਆ।
ਜਿਹੜੇ ਉਹ
ਉਹ ਵੈਸੇ ਕਿੰਨੇ ਤਾਂ ਬਣ ਕੇ ਆਏ ਆ, ਫਰਕ
ਹਾਂ,
ਕਿੰਨੇ
ਤਾਂ ਹੈ।
ਫਰਕ ਆ ਡੈਡੀ, ਸੈਂਚੇ ਦਾ ਵੀ ਫਰਕ ਹੁੰਦਾ ਕਈਆਂ ਦੇ।
ਸੋਹਣੇ ਆ। ਸੈਂਚਾ ਇਹ ਫਾਹਾ ਵੱਢ,
ਲੈ
ਫਾਹਾ ਵੱਢ ਨਹੀਂ, ਸੈਂਚੇ ਦਾ ਚੱਕਰ ਹੁੰਦਾ ਕਿ
ਸੈਂਚਾ ਮੋਟਾ ਰੱਖ ਲੈਣਾ, ਛੇਤੀ ਹੋ ਕੇ ਆਟਾ।
ਨਹੀਂ ਨਹੀਂ, ਇਹ ਤਾਂ ਮੈਂ ਉਹਦੇ ਸੈਂਚੇ ਦੀ ਫਰਕ ਹੋਣਾ ਕੋਈ, ਤਾਂ ਹੀ ਮੋਟੇ ਬਣਦੇ, ਕੋਈ ਪਤਲੇ ਬਣਦੇ ਕਿਸੇ।
ਡੈਡੀ ਤਾਂ ਨਾ ਲੜਨ ਲੱਗ ਜਾਣਾ ਤਾਂ ਚੀਜ਼ ਮੰਗਾ ਨਾਲ ਲੜਦਾ।
ਨਹੀਂ ਨਹੀਂ, ਇਹ ਫਿਰ ਮੋਟੇ ਤਾਂ ਹੀ ਬਣਨਗੇ, ਆਟਾ ਮੁੱਕੂ, ਛੇਤੀ ਪੱਕੂ।
ਨਹੀਂ ਨਹੀਂ, ਬਿਸਕੁਟ ਸਵਾਦ ਆ। ਨਾਲੇ ਜਿਹਨੇ ਵੇਚਣੇ ਹੁੰਦੇ ਡੈਡੀ, ਉਹਨੇ ਤਾਂ ਆਪਣਾ ਲਾਹਾ ਦੇਖਣਾ, ਜਿਹਨੇ ਬਣਾਉਣੇ ਆ।
ਉਹਨੇ ਲਾਹਾ ਦੇਖਣਾ ਹੈ। ਜਿਹੜੇ ਉਹ ਬਣਾਏ ਆ, ਉਹ ਅਗਲੇ ਨੇ ਗਾਹਕ ਰੂਪ ਹੈ, ਕੋਲ ਖੜ ਕੇ ਗਾਹਕ ਰੂਪ ਹੈ।
ਹਾਂ, ਉਹ ਕੋਲ ਖੜ ਕੇ ਬਣਵਾਏ ਵੇ ਆ, ਅਗਲੇ ਨੇ ਆਪਣਾ ਆਟਾ ਦਿੱਤਾ, ਆਪਣਾ ਘੀ, ਸਾਰਾ ਕੁਛ। ਹਾਂ, ਤੇ ਜਿਹੜੇ ਦੂਏ ਲੋਟ ਆ, ਜਿਹੜੇ ਵੇਚਣ ਵਾਲੇ, ਉਹਨਾਂ ਨੂੰ ਤਾਂ ਜਿੱਡਾ ਮੋਟਾ ਹੋਊਗਾ ਉਨਾ ਫਾਇਦਾ ਉਹਨਾਂ ਨੂੰ।
ਨਹੀਂ, ਉਹ ਬਣਾਉਣੇ ਵਾਲੀ ਅਗਲਾ ਦੁਬਾਰਾ ਬਣਾਊ ਉਹਦੇ ਬਿਸਕੁਟ
ਹੂੰ।
ਕਹਿੰਦਾ ਭੇਜਦਾ ਮੈਂ।
ਇਹ ਬਿਸਕੁਟ।
ਹਾਂ, ਨਾ ਨਾ, ਵਧੀਆ। ਚੱਲੀਏ ਫਿਰ, ਰੱਖ ਸਮਾਨ ਸਮੂਨ ਤਾਂ ਅੱਜ।
ਲਫਾਫਾ ਆ ਜਾਣ ਦੋ ਭਾਜੀ।
ਸਮਾਨ ਤਾਂ ਸਾਰਾ ਰੱਖ ਲਿਆ ਮੈਂ,
ਅੱਛਾ, ਇੰਨੀ ਕਾਹਲੀ ਆ ਜਾਣ ਨੂੰ? ਟਾ ਟਾ।
ਜਾਣਾ ਤਾਂ ਪੈਣਾ ਹੀ ਹੈ।
ਜਾਣਾ ਤਾਂ ਪੈਣਾ ਹੀ ਹੈ,
ਜਾ ਕੇ ਖਹਿੜਾ ਛੁੱਟਣਾ ਭਾਈ।
ਇਹਨਾਂ ਨੇ
ਇੱਥੇ ਤਾਂ ਜਾ ਕੇ ਖਹਿੜਾ ਛੁੱਟਣਾ।
ਇਹ ਤਾਂ ਜ਼ਿੰਦਗੀ ਸਭ ਦਾ ਹੀ ਹੈ। ਉਹ
ਆਪਣੇ ਘਰ ਦੇ ਕੰਮ ਵੀ ਦੇਖਣੇ ਜ਼ਰੂਰੀ ਆ।
ਅਰੀਤ ਤੂੰ
ਹਾਂ ਜੀ ਹਾਂ,
ਹੁਣ 2 ਦਿਨ ਹੋ ਗਏ ਮੀਂਹ ਪੈਂਦਾ।
ਤੂੰ ਰਹਿਣ ਤੂੰ।
ਲੈ, ਇਹ ਸੁਣਦੀ ਓ ਨਹੀਂ।
ਆਪਣੇ ਕੰਮਾਂ ਬਗੈਰ ਸਰਦਾ।
ਕਹਿੰਦੀ ਜਾਣਾ ਤਾਂ ਪੈਣਾ ਹੀ ਹੈ, ਐ ਕਹਿੰਦੀ ਉਹ।
ਹਾਂ ਹਾਂ,
ਤਾਂ ਸਕੂਲ ਵੀ ਜਾਣਾ ਪੈਣਾ ਹੈ, ਪੜ੍ਹਨਾ ਵੀ ਪੈਣਾ ਹੈ।
ਬਸ ਉਹਨੂੰ ਬੁਖਾਰ ਚੜਾ ਦਿਆ ਕਰ ਜਦੇ ਆਹ ਗੱਲਾਂ ਕਹਿ ਕੇ।
ਉਹ ਕੋਈ ਬੁਖਾਰ ਨਹੀਂ ਚੜਿਆ ਦੀ ਤਾਂ ਮੇਰਾ ਪੁੱਤ ਖੁਸ਼ ਹੋ ਕੇ ਕਹਿੰਦਾ ਕੱਲ ਸਕੂਲ ਜਾਊਂਗਾ।
कल मैं स्कूल जाऊंगा।
ਆ ਦੇਖਿਆ ਕਿੰਨੀ ਖੁਸ਼ ਹੋ ਕੇ ਕਹਿ ਰਹੀ ਹੈ।
ਮੇਰਾ ਪੁੱਤ ਹੱਸ ਕੇ, ਹੱਸ ਕੇ ਵੇ ਛਾਣੀ ਕਹਦੇ
ਹਾਂ,
स्कूल जाएंगे।
ਇਹ ਤਾਂ ਕੱਲ੍ਹ ਨੂੰ ਪਤਾ ਲੱਗ।
ਕੱਲ ਨੂੰ ਮੇਰੇ ਪੁੱਤ ਨੇ ਕਿਹੜੀ ਕਿਹੜੀ ਚੀਜ਼ ਲੈ ਕੇ ਜਾਣੀ ਆ?
ਜਿਹੜੀ ਕੱਲ ਲੈ ਕੇ ਆਈ ਥੀ।
ਬੱਗੂ ਗੋਸ਼ਾ, ਪਲੌਂਥਾ,
ਐਪਲ।
ਐਪਲ ਲੈ ਕੇ ਜਾਣੇ ਆ। ਚੱਲ ਐਪਲ ਜਾਂਦੇ ਹੋਏ ਲੈ ਕੇ ਜਾਊਂਗੀ ਮੈਂ, ਠੀਕ ਹੈ?
ਹੂੰ।
ਉਹ ਤਾਂ ਖਤਮ ਹੋ ਗਏ ਨੇ ਪੁੱਤ।
ਉਹ ਤਾਂ ਪੁੱਤ ਖਾ ਲਿਆ ਉਹਨੇ, ਮਾਰਾ ਨਹੀਂ ਮਗਰ ਦੇ। ਉਹ ਹਜੇ ਤੱਕ ਥੋੜ੍ਹਾ ਪਿਆ, ਇੰਨੇ ਦਿਨ ਤਾਂ ਉਹਨਾਂ ਨੇ ਰਹਿਣਾ ਵੀ ਨਹੀਂ, ਤਾਂ ਖਰਾਬ ਹੋਣਾ। ਪਰ ਅਜੇ ਐਪਲ ਵੀ ਕਿਹੜਾ ਸਾਲੇ ਮਿੱਠੇ ਆਏ ਆ ਅਜੇ। ਹਾਂ,
ਨਹੀਂ, ਐਪਲ ਹੁਣ ਲਾਉਂਗੇ। ਇਹਦੇ 5 ਦਿਨ ਸਕੂਲ ਲੱਗਣੇ, 5 ਦਿਨ ਦੇ ਹਿਸਾਬ ਨਾਲ ਐਪਲ ਵਧੀਆ ਜਿਹੇ ਲੈ ਕੇ ਜਾਊਂਗੀ।
ਉਹ ਤਾਂ ਠੀਕ ਹੈ 5 ਦਿਨ।
ਉਹ ਸਾਈਡ ਤੇ ਹੀ ਰੱਖੂੰਗੀ, ਆਪੇ ਚੱਕ ਚੱਕ ਕੇ ਸਾਫ ਤਾਂ ਖਾ ਦਿੰਦੇ ਆ।
ਉਹ ਚੱਲ ਕੋਈ ਨਹੀਂ, ਖਾਓ ਪੀਓ ਕਰੋ ਆਨੰਦ, ਦਵਾਈ ਦੇਣ ਨੂੰ ਡਾਕਟਰ ਵਰਮਾ ਆਨੰਦ।
ਉਹ ਗੱਲ ਨਹੀਂ,
ਹਾਂ, ਨਾਲੇ ਐਪਲ ਖਾਣ ਨਾਲ ਥੋੜ੍ਹਾ ਕੋਈ ਬਿਮਾਰ ਹੋਣ ਲੱਗਿਆ।
ਬਿਮਾਰ ਤਾਂ ਕੋਈ ਵੀ ਨਹੀਂ ਹੁੰਦਾ।
ਹਾਂ,
ਜਾਂ ਫਿਰ ਮੈਂ ਮੰਗਾਉਣ ਹੁੰਦੇ, ਫਿਰ ਕਹਿੰਦੇ ਹੁਣ ਛੇਤੀ ਮੁਕਾਤੇ।
ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਹੈਗਾ, ਨਾ ਮੈਂ ਕਹੀ ਗੱਲ ਅੱਜ ਤੱਕ।
ਚਲੋ ਠੀਕ ਆ, ਖਾਇਓ ਜੀ ਐਸ਼ ਕਰਕੇ, ਖੁੱਲੇ ਰੱਖੂੰਗੀ।
ਹਾਂ, ਉੱਦਣ ਮੈਂ ਚਾਰ ਨਹੀਂ, ਹਾਂ ਕਿੰਨੇ ਲਿਆ ਤਾਂ 5 ਕਿੱਲੋ ਲਿਆ ਤਾਂ, ਕਿੰਨੇ ਤਾਂ 4 ਕਿੱਲੋ ਤਾਂ, ਪਰ ਛੋਟੇ ਹੀ ਆਏ ਵੇ ਆ ਬਾਜ਼ਾਰ ਦੇ ਵਿੱਚ, ਰੇਹੜੀਆਂ 'ਚ ਤਾਂ ਛੋਟਿਆਂ ਨਾਲੇ ਭਰੀਆਂ ਵੀ।
ਉਹ ਜ਼ਿਆਦਾ ਛੋਟਾ ਪੀਸ ਤਾਂ ਨਾ।
ਹੁਣ ਜੇ ਤੂੰ ਬੜਾ ਲੱਭਣ ਜਾਊਂਗੀ ਬਾਬੇ ਤਾਂ ਸਰ ਲੈ ਪੈ ਅਗਲਾ ਕਹਿਣਾ 200 ਰੁਪਏ ਕਿੱਲੋ, ਫਿਰ 200 ਰੁਪਏ ਕਿੱਲੋ ਹੋਣਾ।
ਉਹ ਆ ਗਿਆ ਲਫਾਫਾ ਲਿਆ।
ਹਾਂ ਹਾਂ, ਇਹਨਾਂ ਦੇ ਸਮੇਤ ਪਾ ਲਾ।
ਐਂ ਹੀ ਪਾ ਦਿੰਦੇ ਆ।
ਬਿਲਕੁਲ ਨਾ।
ਐ ਨਾ ਕਰੀ ਜਾ, ਮਾਮੀ ਨੇ ਲੈ ਕੇ ਦਿੱਤੇ।
ਮਾਮੀ ਨੂੰ ਵੀ ਸੁਰਿੰਦਰ ਇਹਨੂੰ ਵੀ ਤੂੰ ਇਹੀ ਉਹ ਕਹੀ ਗਈ, ਬਸ ਸਵੇਰ ਦਾ ਤਾਂ ਗਾਹ ਪਾਇਆ ਪਿਆ ਇਹਨੇ ਰੀਤ ਨੇ ਵੀ ਸੰਧਾਰਾ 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 ਹੋਈ ਜਾਂਦੀ।
ਫਿਰ ਮਾਮੀ ਦੇ ਯਾਦ ਆ ਗਿਆ।
ਉਹ ਰਾਹ ਉਹ ਬਿਸਕੁਟ ਦੀ ਚੱਕੀ ਫਿਰਦੀ, ਸਵੇਰ ਦਾ ਤਾਂ ਸੰਧਾਰਾ ਸੰਧਾਰਾ ਚੱਲਦਾ ਉਹਦੇ 'ਚ। ਫਿਰ ਸੁਰਿੰਦਰ ਪਹਿਲਾਂ ਤਾਂ ਦੇਖ ਤਾਂ ਹੁਣ ਇਹਦਾ ਅੱਗਾ ਮਾਰਤਾ। ਸੁਰਿੰਦਰ ਮੈਨੂੰ ਕਹਿੰਦੀ ਸੀ, ਕਹਿੰਦੀ ਭਾਜੀ ਮੈਨੂੰ ਬੇਲੇ ਤੇ ਲੈ ਜਿਓ ਵੀ ਮੈਂ ਸੰਧਾਰਾ ਦੇ ਜੂ।
ਮੈਂ ਕਦ ਮਾਰਿਆ?
ਤਾਂ ਹੁਣ ਤੂੰ ਲੈ ਚੱਲੀ,
ਇਹਨਾਂ ਨੇ ਦਿੱਤਾ ਮੈਨੂੰ, ਮੈਂ ਲੈ ਚੱਲੀ।
ਤਾਂ ਤੂੰ ਨਾ ਕਰਦੀ ਵੀ ਮੇਰੀ ਘਰ ਆ ਕੇ ਦੇ ਕੇ ਜਾ।
ਚੱਲ ਕੋਈ ਨਾ, ਮੈਂ ਫੇਰ
ਇੱਕ ਇੱਕ ਕਹਿ ਮੇਰੀ
ਮੈਨੂੰ ਵੀ ਐ ਆ ਵੀ ਫਿਰ ਵਿਚਾਰੀ ਐਡੀ ਦੂਰ ਜਾਊਗੀ ਬੱਸਾਂ 'ਚ, ਫੇਰ ਆਊਗੀ।
ਵੀ ਇੱਕ ਇੱਕ ਨਣਦ ਦਾ ਉਹਨੂੰ ਵੀ ਸੰਧਾਰਾ ਦੇਣਾ, ਉਹ ਵੀ ਉਰੇ ਤੇ ਦੇ ਕੇ ਤੋਰਤਾ ਬਸ ਘਰ ਜਾ ਕੇ ਦੇ ਕੇ ਆ।
ਚੱਲ ਕੋਈ ਨਾ ਭਾਜੀ, ਕੋਈ ਨਾ।
ਹੁਣ ਜਾਂ ਮੇਰੇ ਭਰਾ ਨੇ ਆ ਜਾਣਾ, ਫਿਰ ਇਹ ਦੋਹੇ ਜਾਣੇ ਆਇਆ ਕਰਨਗੇ ਮੈਨੂੰ ਮਿਲਣ।
ਹਾਂ ਅੱਛਾ, ਫੇਰ ਸੰਧਾਰਾ ਦੇਣ ਆਊਂਗਾ ਹੈਂ।
ਫਿਰ ਉੱਥੇ ਮਿਲਣ ਆਇਆ ਕਰਨਗੇ, ਫਿਰ ਮੈਂ ਨਹੀਂ ਆਉਣਾ, ਮੈਂ ਘੱਟ ਆਉਂਗੀ।
ਅੱਛਾ ਫੇਰ ਠੀਕ।
ਤੇਰੀ ਸੰਧਾਰਾ
ਔਰ ਤੂੰ ਰਹਿ ਜੂੰਗੀ, ਹੱਦ ਹੋ ਗਈ। ਤੈਨੂੰ ਤਾਂ ਉਹਨੇ ਜੇ ਛਿੱਕ ਮਾਰਤੀ ਰਾਤ ਨੂੰ ਵੀ ਮੈਨੂੰ ਜ਼ੁਕਾਮ ਹੋ ਗਿਆ ਤਾਂ ਦੂਏ ਦਿਨ ਇੱਥੇ ਆਉਣਾ ਨਹੀਂ, ਮੈਨੂੰ ਜ਼ੁਕਾਮ ਕਰ ਦੂੰਗੀ ਦੋ।
ਲੈ ਭਰਾ ਨੇ ਆਉਣਾ ਮੇਰੇ ਨੇ, ਐ ਵੱਡੀ ਗੱਲ ਨਹੀਂ ਐ ਜੀ, ਲੈਣ ਜਾਣਾ ਦਿੱਲੀ ਤੇ ਅਗਲੇ ਨੂੰ ਮੈਂ।
ਹਾਂ ਫੇਰ ਮੈਨੂੰ ਹੁਣ ਤਾਂ ਮੈਂ ਗੱਲਾਂ ਗੱਲਾਂ 'ਚ ਮੈਂ ਹੱਸ ਲੈਂਦਾ ਘੜੀ, ਜਦ ਕਹਿ ਦਿੰਦੀ ਵੀ ਤੇਰਾ ਇੰਜਣ ਕਰਾ ਦੇਣਾ ਭਰਾ, ਤੇ ਫਿਰ ਮੈਨੂੰ ਡਰਨਾ ਪੈਣਾ, ਫਿਰ ਮੈਂ ਸੋਚ ਕੇ ਆਇਆ ਕਰੂੰਗਾ।
ਫੇਰ ਅਸਲੀ ਡਰ ਪੈਣਾ,
ਹਾਂ ਫੇਰ ਮਾੜੇ ਟਾਈਮ ਦਾ ਪਤਾ ਕੁਝ ਨਹੀਂ ਹੁੰਦਾ ਵੀ ਕਿਤੇ ਉਹੀ ਨਾ ਇੰਜਣ ਕਰ ਦੇਵੇ ਮੇਰਾ।
ਨਹੀਂ ਨਹੀਂ, ਉਹ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਤੁਹਾਡਾ ਕਰਦਾ, ਮੇਰਾ ਕਰੂਗਾ ਉਹ ਇੰਜਣ ਤੇ ਉੱਡਾ ਨਹੀਂ ਕਰਦਾ।
ਕਿਆ ਚੱਲ ਫਿਰ, ਚੱਲ ਚੱਲ ਉੱਠ ਚੱਲੀਏ ਚੱਲ।
ਚੱਲੀਏ।
ਹੋਰ ਵੀ ਆਪਾਂ ਨੇ ਕਈ ਕਬੀਲਦਾਰੀਆਂ ਨਿਭਾਉਣੀਆਂ ਆਪਣੀਆਂ।
ਲਸਣੇ ਨੂੰ ਗੱਡੀ 'ਚ ਰੱਖ ਦੇਣਾ,
ਲੈ ਵੀ ਹੁਣ ਤਾਂ ਇਹਨੂੰ ਉੱਠਣਾ ਵੀ ਔਖਾ ਹੋ ਗਿਆ, ਨੋਟੇ ਨੋਟਾ ਦਾ ਪਰਸ ਵਾਲਾ ਇਹਨੂੰ ਖੋਲਣਾ ਪੈਣਾ ਕਿਆ।
ਖੋਣਾ ਪੈਣਾ।
ਮੈਂ ਆਪੇ ਟਾਕੀ ਖੁੱਲੀ ਛੱਡ ਦੇਣੀ ਖਮਾਣੋ, ਇਹਨੂੰ ਲੈ ਜਾਣਾ ਨਾਲ, ਮੁੜ ਕੇ ਆਉਂਦਾ ਨੂੰ ਕਹਿਣਾ ਉਹ ਟਾਕੀ ਖੁੱਲੀ ਆ, ਵੀ ਟਾਕੀ ਖੁੱਲੀ ਆ ਗੱਡੀ ਦੀ, ਵੀ ਕਿਤੇ ਸਾਲਾ ਕਾਂਡੇ ਤਾਂ ਨਹੀਂ ਹੋ ਗਿਆ।
ਪਰਸ ਨਾਲੇ ਰੱਖੂੰਗੀ ਮੈਂ।
ਜੇਕਰ ਲੁਧਿਆਣੇ ਕੱਲ ਟਾਕੀ ਖੁੱਲੀ ਉਹ ਛੱਡ ਰੱਖੀ, ਉਹ ਤਾਂ ਗੱਡੀ ਘਰ ਮੂਹਰੇ ਖੜੀ ਤੀ ਉਹਨਾਂ ਦੇ।
ਤੈਂ ਉੱਥੇ ਬੈਠਣਾ ਮੂਹਰੇ।
ਹਾਂ, ਪਰ ਉਹਦੇ ਵਿੱਚ ਕੁਛ ਹੈ ਤਾਂ ਹੈ ਨਹੀਂ ਪਤਾ
ਹਾਂ
ਨਾ, ਪੈਸੇ ਤਾਂ ਹੈ ਨਹੀਂ ਮੇਰੇ ਕੋਲ ਤਾਂ 20-30 ਰੁਪਏ।
ਪਰਸ ਤਾਂ ਭਾਰਾ ਜਿਹਾ ਹੋ ਗਿਆ ਲੱਗਦਾ ਮੈਨੂੰ।
ਨਹੀਂ ਨਹੀਂ,
ਹਾਂ ਲੈ ਆਏ ਕਰ, ਸ਼ਰਤ ਲਾ ਲਾ, ਪਰਸ ਫੋਲਣਾ ਹੈ। ਜੇ 10,000 ਤੇ ਵਿੱਚ ਤੇ ਘੱਟ ਨਿਕਲਿਆ ਆ ਤਾਂ ਤੇਰੇ, ਜੇ ਵੱਧ ਨਿਕਲਿਆ ਮੇਰੇ।
ਜੇ ਸੱਚੀ ਘੱਟ ਨਿਕਲਿਆ ਫਿਰ ਤੂੰ ਮੈਨੂੰ 10,000 ਦਊਂਗਾ?
ਨਾ ਤਾਂ 20 20 30,000, ਉਹ 20-30 ਹਜ਼ਾਰ ਦੀ ਗੱਲ ਕਰੀ ਤਾਂ, ਉਹ ਸੌਰੀ 20-30 ਰੁਪਏ ਦੀ ਗੱਲ ਕਰੀ ਤਾਂ 20-30 ਰੁਪਏ ਹੀ ਆ ਕਹਿੰਦੀ।
ਆ 10,000 ਦਊਂਗਾ? ਲੈ ਚੱਲ ਗਿਣੇ ਲੈਂਦੇ ਅੱਜ ਸੱਚ ਲੈ। ਨਾ ਨਾ ਨਾ, 10,000 ਜੇ ਨਿਕਲਿਆ ਆ, ਫਿਰ ਜੇ ਨਾ ਨਿਕਲਿਆ ਘੱਟ ਹੋਏ ਤਾਂ ਤੁਸੀਂ ਮੈਨੂੰ 10,000 ਦੇਣਾ।
ਹਾਂ, ਮੇਰੇ ਕੋਲ ਤਾਂ ਆਪ ਨਹੀਂ ਉਹ ਤੇਰਾ 20-30 ਰੁਪਏ ਦੀ ਗੱਲ ਕਰੀ, ਕਹਿੰਦੀ 20-30।
ਐਵੇਂ ਮੈਂ ਵਰਤ ਲੈ ਛੱਤ ਲਾ ਲਾ। 20 ਰੁਪਏ ਤਾਂ ਆਮ ਹੁੰਦੇ ਆ, ਉਹ ਤਾਂ ਕੋਈ ਮਾੜੀ ਗੱਲ ਨਹੀਂ।
ਚੱਲ ਮਿਲ ਤੂੰ ਤਾਂ ਫੇਰ ਪਰਸ ਨੂੰ ਜੱਫੀ ਜੀ ਪਾ ਕੇ ਬਹਿ ਗਈ।
ਮੈਂ ਕਿਹਾ ਪੈਸੇ ਗਿਣ ਲੈਂਦੇ ਆ।
ਚੱਲੀਏ ਵਾਹਿਗੁਰੂ ਦਾ ਨਾਮ ਲੈ ਕੇ।
ਚਲ ਠੀਕ ਆ ਡੈਡੀ, ਹਾਂ ਧਿਆਨ ਰੱਖੀ ਆਪਣਾ।
ਚਲ ਚੰਗਾ, ਦਵਾਈ ਉਹ ਮੈਂ ਹੋਰ ਮੰਗਾ ਲੂੰਗਾ।
ਹਾਂ, ਸੀਸੀ ਮੰਗਾ ਲਈ।
ਉਹ ਠੀਕ ਹੈ।
ਖੂਨ ਭਾਵੇਂ ਕੋਈ ਜੂਸ ਫਰੂਟ ਲਿਆ ਦਿਆ ਕਰ ਜਦ ਜਾਨੀ ਹੁੰਦੀ ਆ।
ਚਲ ਠੀਕ ਹੈ, ਠੀਕ ਹੈ।
ਕਿਆ ਜੀ?
ਜਿਵੇਂ ਕੋਈ ਵੀ ਹਾਂ ਬੱਗੂ ਗੋਸ਼ਾ, ਜਿਵੇਂ ਪੋਲਾ ਚੀਜ਼ ਜਿਹੜੀ ਤੈਨੂੰ ਖਾ ਹੋ ਜਵੇ, ਉਹ ਜੀ
ਹਾਂ ਹਾਂ,
ਆਲੂ ਬੁਖਾਰੇ ਹੋ ਗਏ ਕੇਲੇ।
ਦੇਖ ਕੇ ਲਿਆ ਕੇ। ਅੱਬਲਾ ਤਾਂ ਜੂਸ ਕਢਾ ਲਈ ਤਾਜ਼ਾ ਜਾਂ ਜਾਨੀ ਹੁੰਦੀ ਆ।
ਨਾਲੇ ਹਾਂ, ਜਿੱਦਣ ਜਾਣਾ।
ਘਰੇ ਤਾਂ ਬਣਾਇਆ ਰੱਖਿਆ ਖਰਾਬ ਹੀ ਹੁੰਦਾ, ਡੱਬੇ ਵਾਲਾ ਵੀ ਖਰਾਬ ਹੀ ਹੁੰਦਾ।
ਨਾ ਡੱਬੇ ਵਾਲਾ ਹੀ ਖਰਾਬ ਹੁੰਦਾ।
ਹਾਂ,
ਅਰੇ ਤਾਂ ਬਾਏ।
ਚੱਲ ਠੀਕ ਆ ਡੈਡੀ, ਦਵਾਈ ਦੂਈ ਆਪਣੇ ਟਾਈਮ ਨਾਲ ਲਈ ਜਾਈਂ, ਟੈਨਸ਼ਨ ਨਹੀਂ ਲੈਣੀ ਕੋਈ ਵੀ।
ਨਾ ਦਵਾਈ ਸੌ ਸ਼ਾਇਦ ਲੈਣੀ ਹੈ ਦਵਾਈ।
ਲੈ ਜਾ, ਲੈ ਜਾ।
8 ਦਿਨ ਬਾਅਦ ਆਉਂਗੇ, ਤੇਰਾ ਚੈੱਕਅਪ ਹੋਣਾ, ਉੱਥੇ ਦੇਖਣਾ ਡਾਕਟਰ ਨੇ ਤੈਨੂੰ ਫੇਰ।
ਕਿਆ ਕਰਨਾ ਫਿਰ? ਚਲ ਕੋਈ ਨਹੀਂ।
ਟੈਸਟ ਟੁਸਟ ਲੈ ਕੇ ਦੇਖ ਲੂਗਾ ਇੱਕ ਅੱਧਾ ਖੂਨ ਦਾ, ਫੇਰ ਸੋਡੀਅਮ ਕਿਵੇਂ ਕਿਵੇਂ ਨਹੀਂ।
ਅੱਛਾ ਅੱਛਾ,
ਚਲੋ ਠੀਕ ਆ ਫਿਰ। ਹਾਂ
ਠੀਕ ਆ, ਸੁਰਿੰਦਰ ਬੁੱਕੇ ਖੋਲ ਦੀ ਗੇਟ।
ਠੀਕ ਆ, ਜਾ ਪੁੱਤ। ਕਿੱਥੇ ਬੈਠੂਗੀ?
ਚਲੋ ਠੀਕ ਆ ਜੀ, ਮਿਲਦੇ ਹੁਣ ਤੁਹਾਨੂੰ ਗਾਹਾਂ ਚੱਲ ਕੇ।
ਚੰਗਾ ਜੀ।
ਜਾਂ ਤਾਂ ਬਿਸਕੁਟ।
ਪਹੁੰਚ ਗਏ ਜੀ ਸ਼੍ਰੀ ਚਮਕੌਰ ਸਾਹਿਬ ਤੇ ਦੱਖਣ ਚੱਲ ਰਿਹਾ ਜੀ ਪੂਰੇ ਜ਼ੋਰਾਂ ਨਾਲ। ਤੇ ਵੱਜ ਗਈ ਜੀ ਬ੍ਰੇਕ ਇੱਧਰ। ਸੰਦੀਪ ਕਹਿੰਦੀ ਵੀ ਕੱਲ੍ਹ ਤੇ ਰੀਤ ਨੇ ਲੱਗ ਜਾਣਾ ਸਕੂਲ ਜਾਣਾ। ਮਿੱਠੇ ਵੀ ਹੈਗੇ ਆ, ਕਿਆ ਕਹਿੰਦੇ ਆ, ਕਿਆ ਰੇਟ ਆ
ਆ 200 ਆ, 180 ਆ।
ਯਾਰ? ਆਹ ਕਿੰਨੇ ਆ?
वो तो 100 है, वो तो पक्का इंसान वाला है।
ਵੱਢ ਕੇ ਦਿਖਾਈ, ਇਹ ਵੀ ਦੇਖ ਲਾ, ਵੱਢ ਕੇ ਦਿਖਾ ਮਿੱਠਾ ਕਿਵੇਂ ਆ।
मतलब
ਫੜੀ ਸੰਦੀਪ ਵੱਢ, ਚੈੱਕ ਕਰ ਲਾ ਆਪ ਵੀ ਮਿੱਠਾ ਕਿਵੇਂ ਆ। ਮੈਨੂੰ ਫੜਾਉਂਦੀ ਉਹ ਮਿੱਠਾ, ਉਹ ਵੀ ਆਈ ਟੇਸਟ ਹੋਊਗਾ, ਸਿਰ ਤਾਂ ਮਾਰਤਾ ਦਾ।
ਕੋਈ ਨਾ,
ਰੱਖ ਦੇ ਉਰੇ।
पक्का इंसान है, इस करके तो है, दुकान देखो ना।
ਪੱਕੇ ਕੱਚੇ ਦਾ ਪਤਾ ਨਹੀਂ ਹੁਣ, ਪੱਕੇ ਕਿ ਕੱਚੇ।
ਕਿਲੋ ਹੀ ਪਾ ਦੋ। ਬੱਗੂ ਗੋਸ਼ੇ ਕੀ ਰੇਟ ਆ?
बब्बू का तो 100, वो 1.5 किलो
ਰੋਪੜ ਆ
किलो का किलो।
ਕਿਲੋ ਕਰ ਦੋ। ਆਹ ਕਰ ਲੈਣਾ
100 ਦੇ 1.5 ਕਿਲੋ ਆਹ ਹੋਣੇ ਆ, 100 ਦੇ ਰੋਪੜ 1.5 ਕਿਲੋ। ਆਹੋ ਆਹ 50 ਰੁਪਏ ਕਿਲੋ ਹੀ ਆ, 100 ਦੇ 2 ਕਿਲੋ।
यहाँ छोटी मंडी है ना वीर, यहाँ तो माल तो ये भी खा रहे हैं।
ਹਾਂਜੀ,
ये छोटी मंडी है ना, यहाँ महंगा देते हैं माल।
ਇਹ ਨਹੀਂ ਹੁਣ
साढ़े का सस्ता है, यहीं है, ये है।
100 ਦਾ
ਸ਼ਾਮ ਨੂੰ ਗੇੜਾ ਮਾਰ ਕੇ ਆਉਣਾ ਮੈਂ, ਦੇਖੀ ਰੋਪੜ ਦਾ 4 ਕਿਲੋ ਸੇਬ ਆਉਣੇ ਆ। ਦੇਖ ਕੇ ਪਾ ਲਾ, ਜ਼ਿਆਦਾ ਪੱਕੇ ਵੀ ਨਾ ਹੋਣ ਜਿਹੜੇ 2 ਦਿਨ ਕੱਢ ਦੇਵੇ ਇਹ।
हमने कहा तो किलो का दो।
ਕਿਲੋ।
ਦੱਖਣ ਚੱਲ ਰਿਹਾ ਜੀ ਪੂਰੇ ਜ਼ੋਰ ਨਾਲ ਐਨ। ਮੌਸਮ ਫੇਰ ਖਰਾਬ ਹੋਊਗਾ ਜੇ ਜਿਹੇ ਹਾਲਾਤ ਬਣੇ ਹੋਏ ਆ ਉਹਦੇ ਕਰਕੇ।
ਹੁਣ ਕਿਆ ਕਿਆ ਕਰਿਆ ਤਾ?
ਤੇ 12।
ਅੱਛਾ, ਕਿੰਨੇ ਦੇ ਬਣ ਗਏ ਇਹ?
280।
200 ਦੇ ਕਿਲੋ ਸੇਬ, 80 ਰੁਪਏ ਦੇ।
100 ਦੇ ਆਹ, 180 ਆਹ।
ਅੱਛਾ, ਚੱਲ ਕੋਈ ਸਬਜ਼ੀ ਭਾਜੀ ਮੈਂ ਕਹਿੰਦਾ ਲੈ ਚੱਲਦੇ ਯਾਰ ਕਟਾਹਰ ਜਾ।
ਨਹੀਂ।
ਹਾਂ, ਬਣਦਾ ਬਹੁਤ ਸਵਾਦ ਆ ਇਹ।
ਆ ਜਾਓ।
ਬਸ ਬਣਾਉਣ ਦੇ ਬਾਅਦ ਹੀ ਹੁਣ ਬਣਾਉਣਾ ਪੈਣਾ। ਬਸ ਹੁਣ ਸਿੱਧਾ ਘਰੇ ਰੁਕਣਾ, ਕਿਆ ਕਰਨਾ?
ਨਹੀਂ, ਕਰਨ ਨੂੰ ਲੈ ਕੇ ਜਾਣਾ ਕੁਛ।
ਘਰ ਨੂੰ ਲੈ ਕੇ ਜਾਣਾ ਕੁਛ?
ਰੋਜ਼ ਤਾਂ ਫੋਨ ਆਉਂਦਾ ਉਹਦਾ।
ਕਾਹਦੇ ਵਾਸਤੇ ਵੀ?
ਮੇਰੇ ਲਈ ਪੀਜ਼ਾ ਬਰਗਰ ਲਿਆਇਓ।
ਹੁਣ ਪੀਜ਼ਾ ਵੀ ਜਾਣਾ, ਬਰਗਰ ਵੀ ਜਾਣਾ ਆ।
ਦੇਖਦੀ ਆ ਜਾ ਕੇ, ਪਤਾ ਲੱਗੂਗਾ ਕੀ ਲੈਣਾ।
ਹੁਣ ਚਮਕੌਰ ਸਾਹਿਬ ਤੇ ਮਿਲਣਾ ਤੈਨੂੰ, ਗਾਂ ਤਾਂ ਨਹੀਂ ਮਿਲਣਾ।
ਹਾਂ, ਪੀਜ਼ਾ ਹੱਟ ਤੋਂ ਲੈਣਾ। ਚਲੋ ਉਹ ਹੱਟ, ਹਾਂ ਹੱਟ, ਹੰਗਰੀ ਪੁਆਇੰਟ ਤੇ।
ਆਏ ਮੇਰੀ ਤਾਂ ਲੱਤੇ ਫਸ ਗਈ ਥੱਲੇ, ਆਹ ਨਿਕਲੀ ਹੁਣ ਬੋਲਣ ਜੋਗੇ।
ਆ ਗਿਆ ਫੋਨ।
ਲੈ ਜਦ ਉਹੀ ਆ ਬਸ।
ਹਾਂ, ਹੈਲੋ ਹੈਲੋ।
ਤੁਸੀਂ ਨਹੀਂ ਪਹੁੰਚੇ, ਕਰਨ ਆ ਗਿਆ।
ਅੱਛਾ, ਤੁਸੀਂ ਪਹੁੰਚੇ। ਤੁਸੀਂ ਕੌਣ ਬੋਲਦੇ ਆ ਜੀ?
ਸੁਖਵੀਰ।
ਆਏ ਮੈਂ ਮਰ ਜਾਣੀ, ਸੁਖਵੀਰ ਦੀ ਆਵਾਜ਼ ਕਿੰਨੀ ਸੋਹਣੀ ਆ।
ਮਾਛੀ ਕਿੱਥੇ ਪਹੁੰਚ ਗਏ?
ਮੈਂ ਹਜਾ ਚਮਕੌਰ ਆ।
ਲੈ ਲਓ ਪੀਜ਼ਾ।
ਅੱਛਾ, ਮੈਂ ਕਹਿੰਦੀ ਤੀ ਵੀ ਮੈਨੂੰ ਜੇ ਕੋਈ ਹੋਰ ਚੀਜ਼ ਕਹਿ ਦੇ, ਪੀਜ਼ਾ ਕੈਂਸਲ ਕਰ ਦਿੰਦੀ ਆ।
ਹਾਂ, ਹੋਰ ਕੁਛ ਨਹੀਂ ਚਾਹੀਦਾ?
ਪੀਜ਼ਾ ਕੱਲ ਨੂੰ ਲਿਆ ਦੂੰਗੀ।
ਠੀਕ ਆ, ਚਲੋ ਲਿਆਓ ਫਿਰ ਰੋਲ ਦੇ।
ਚੱਲ ਠੀਕ ਹੈ, ਰੈਪ।
ਕੱਲ ਪਰ ਫੇਰ ਕਰਾਈ, ਉਹ ਅੱਜੇ ਖਿਲਾ ਦੇਣਾ ਤੈਨੂੰ ਰੈਪ।
ਉਹ ਨਹੀਂ, ਕੱਲ ਨੂੰ ਬੁੱਧਵਾਰ, ਨਾਲੇ ਪੀਜ਼ਾ ਜ਼ਿਆਦਾ ਆ ਜਾਊਗਾ ਇੱਕ ਨਾਲ ਇੱਕ।
ਉਹ ਨਹੀਂ ਪਤਾ ਬੁੱਧਵਾਰ ਕਾ ਕਦੋਂ।
ਚੰਗਾ,
ਇਹਦਾ ਉੱਥੇ ਹੀ ਜਾ ਰਹਿਣਾ। ਪੀਜ਼ਾ ਜੇ ਹੁਣ ਸਾਲਾ ਮਹਿੰਗਾ ਪੈ ਜਾਣਾ ਤੈਨੂੰ, ਸਸਤਾ ਪੈ ਜਾਣਾ, ਪਤਾ ਨਹੀਂ ਕਿਆ ਹੋਣਾ ਕਿਆ ਨਹੀਂ।
ਮੈਂ ਇਹ ਇੱਕ ਨਾਲੇ ਪਟਾ ਲੈਣਾ।
ਚਲੋ ਠੀਕ ਹੈ ਜੀ, ਦੇਖਦੇ ਵੀ ਕਿਆ ਪੱਟ ਹੁੰਦਾ ਹੁਣ, ਕਿਹਨੂੰ ਪਟਾ ਹੁੰਦਾ ਕਿਹਨੂੰ ਨਹੀਂ। ਉਹਨੇ ਗਰਾਰੀ ਫਸਾ ਲੈਣੀ ਕੋਈ ਨਾ ਕੋਈ ਜਾ ਕੇ। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਮਹਾਰਾਜ ਸਭ ਨੂੰ ਰੱਖਿਓ ਜੀ ਚੜ੍ਹਦੀ ਕਲਾ 'ਚ, ਧੰਨ ਮਹਾਰਾਜ। ਤੇ ਉਰੇ ਲੱਗੀ ਜੀ ਬ੍ਰੇਕ, ਬ੍ਰੇਕ ਲੱਗੀ ਇੱਦਾਂ ਵੀ ਇੱਕ ਤਾਂ ਮਹਾਰਾਜ ਮੂਹਰੇ ਖੜ੍ਹ ਕੇ ਬੇਨਤੀਆਂ ਕਰਨੀਆਂ ਸੀ, ਤੇ ਦੂਸਰਾ ਟਪਾ ਦਿਓ ਟਪਾ ਦਿਓ ਟਪਾ ਦਿਓ ਟਪਾ ਦਿਓ, ਜਾਣ ਦਿਓ ਜਾਣ ਦਿਓ ਜਾਣ ਦਿਓ। ਛੋਟੇ ਫੁੱਟਪਾਥਾਂ ਦਾ ਤਾਂ ਆਹੀ ਫਾਇਦਾ। ਚੱਲ ਤੇ ਉੱਧਰ ਇੱਥੇ ਹੈਗਾ ਜੀ ਹੰਗਰੀ ਪੁਆਇੰਟ। ਸੰਦੀਪ ਉੱਥੇ ਕਰਨ ਵਾਸਤੇ ਪਤਾ ਨਹੀਂ ਹੁਣ ਕਿਆ ਲੈ ਕੇ ਆਊਗੀ ਕਿਆ ਨਹੀਂ। ਮੁੜੀ ਨਹੀਂ ਮੈਂ ਫਿਰ ਗੱਡੀ ਤੋਂ ਬਾਹਰ ਨਿਕਲਿਆ, ਰੀਤ ਸੁੱਤੀ ਪਈ ਜੀ ਗੱਡੀ ਦੇ ਵਿੱਚ, ਮੈਂ ਗੱਡੀ 'ਚ ਬੈਠਾ ਸੀ ਤੇ ਦੇਖਦੇ ਹਾਂ ਹੁਣ ਮੌਸਮ ਨੇ ਵੀ ਰੰਗ ਢੰਗ ਪੂਰਾ ਬਦਲਿਆ ਵਾ ਜੀ ਬਹੁਤ। ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ ਬਹੁਤ ਏਰੀਏ ਦੇ ਵਿੱਚ ਜਿਵੇਂ ਬੱਦਲ ਫਟ ਗਿਆ ਹੁੰਦਾ ਆਇਆ ਮੂਸਲਾਧਾਰ ਮੀਂਹ ਪਿਆ ਵੀ ਜੱਲੇ ਜਲ ਹੋਇਆ ਫਿਰਦਾ। ਔਰ ਉਹਦਾ ਮੈਨੂੰ ਲੱਗਦਾ ਜੇ ਟਾਈਮ ਲੱਗੂਗਾ। ਉਹ ਬੈਠੀ ਆ ਅੰਦਰ, ਉਹਨੂੰ ਕੋਈ ਫਰਕ ਨਹੀਂ। ਮੈਨੂੰ ਤਾਂ ਕਹਿੰਦੀ ਸੀ ਮੈਂ ਆਰਡਰ ਕਰਕੇ ਮੁੜਿਆ ਆਉਣਾ, ਪਰ ਮੁੜੀ ਹੈ ਨਹੀਂ, ਅੰਦਰ ਏਸੀ ਚੱਲਦਾ ਹੁਣ ਤਾਂ ਹੀ ਬਹਿ ਗਈ ਅੰਦਰ। ਸੁਹਾਵਣਾ ਜਿਹਾ ਮੌਸਮ ਹੋਇਆ ਵਾ। ਸ਼ੁਕਰ ਆ, ਸ਼ੁਕਰ ਆ, ਮੈਂ ਵੀ ਬਾਹਰ ਖੜਾ ਦੇਖਦਾ ਤਾ ਵੀ ਕਦ ਆਉਂਦੀ ਆ।
ਫੋਨ ਆ ਗਿਆ ਤਾਂ ਮੈਨੂੰ ਬੰਦੇ ਦਾ,
ਬੰਦੇ ਦਾ ਫੋਨ ਆ ਗਿਆ ਤਾਂ ਕਿਹਦਾ ਦੁਬਾਰਾ ਫੇਰ?
ਕਰਨਵੀਰ ਸਿੰਘ ਦਾ। ਹਾਂ, ਆ ਜਾਓ ਯਾਰ, ਮੈਂ ਟਿਊਸ਼ਨ ਜਾਣਾ।
ਅੱਛਾ, ਤਾਂ ਹੁਣ ਬਣੇ ਤੇ ਆਉਂਗੇ। ਚਲੋ ਚੱਲਦੇ ਹਾਂ ਜੀ ਘਰ ਨੂੰ ਹੁਣ।
ਨਾ ਤੇਰੀ ਨਵੀਂ ਚੁੰਨੀ ਕਿੱਥੇ ਆ?
ਪਹੁੰਚ ਗਏ ਜੀ ਘਰ।
ਨਵੀਆਂ ਚੁੰਨੀਆਂ ਮੇਰੀਆਂ।
ਆ ਮੁੰਡੇ ਦੀ ਸ਼ਰਟ ਲਿਆਈ, ਕਹਿੰਦਾ ਭਾਈ, ਕਹਿੰਦਾ ਮੇਰੀ ਦੁਕਾਨ ਤੇ ਮਿਲਦੀ ਹੈ। 36 ਨੰਬਰ ਲਿਆਈ ਮੈਂ, ਪੂਰੀਆਂ ਬਾਹਾਂ ਦੀ ਮਿਲਦੀ ਆ, ਅੱਧੀਆਂ ਦੀ ਨਹੀਂ ਮਿਲਦੀ।
ਪੂਰੀਆਂ ਵਾ। ਅੱਛਾ,
ਫਿਰ ਮੈਂ ਦੋ ਲਿਆਈ 36 ਨੰਬਰ ਦੀਆਂ। ਮੈਂ ਕਿਹਾ 34 ਦੀ ਫੇਰ ਕੱਛਾਂ ਚੋਂ ਤੁਸੀਂ ਜਾਣੀ ਆ।
ਹੁਣ ਕਿਆ ਬਟਨ ਗਿਣਦੇ ਇੱਧਰਲੀ ਸਾਈਡ ਨੂੰ, ਕੋਈ ਕੈਮਰੇ ਮੂਹਰੇ ਪਛਲਟ ਕਰ ਲਈ, ਆਪ ਮੂੰਹ ਲੁਕੋ ਲਿਆ, ਕੋਈ ਸਤਿ ਸ਼੍ਰੀ ਅਕਾਲ ਨਹੀਂ, ਕੋਈ ਕੁਛ ਨਹੀਂ।
ਉਹ ਪਹਿਲਾਂ ਚੱਲਤਾ ਤਾਂ ਦੇਖ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਸਾਡੇ ਕਰਨਵੀਰ ਦੀ ਆ ਗਈ ਜੀ ਡਰੈਸ।
ਆ ਲੋ।
ਆ ਨਹੀਂ ਉਹਦੇ ਫਸਣੀ ਆ, ਮੈਂ ਉਹਨੂੰ ਪਹਿਲੇ ਹੀ ਕਿਹਾ ਸੀ।
ਕਿਉਂ ਨਹੀਂ ਫਸਣੀ ਆ? ਆ ਜਾਣੀ ਆ, ਫਿਰ ਚੇਂਜ ਹੋ ਜੂ।
ਲੈ ਆ ਜਾਣੀ ਲੈ। ਹੂੰ।
ਗੋਡੇ ਆ।
ਹਾਂ।
ਉਹਨੇ ਥੱਲੇ ਗਾਹ ਪਾਇਆ ਵਾ ਪਾਪਾ ਜੀ ਕੋਲ, ਸਾਹਮਣੇ ਦੁਕਾਨ ਬੰਦ ਆ।
ਕੀ
ਆ ਦੇਖ ਇੱਧਰ ਨਾਲੇ।
ਲੂਜ਼ ਹੁੰਦੀ ਹੈ ਇਹ, ਸਟ੍ਰੈਚੇਬਲ ਆ।
ਹਾਂ ਹਾਂ।
ਮੈਂ ਦੇਖ ਕੇ ਲਿਆਈ ਆ। ਆ ਬਾਈ, ਜਿਹੜੇ ਰੀਤ ਨੂੰ ਰੱਖੜੀਆਂ ਦੇ ਪੈਸੇ ਮਿਲੇ ਤੇ ਮੈਂ ਨਹੀਂ ਆਪਣੇ ਕੋਲ ਰੱਖੇ, ਤੇਰੇ ਦਿਓਰ ਨੇ ਦੇਖ ਲਏ ਤੇ ਕੁੜੇ, ਫੇਰ ਇਹਨੇ ਗਣਾਈ ਹੋ ਜਾਣਾ ਤਾਂ
ਹਾਂ।
ਵੀ ਤੇਰੇ ਕੋਲ ਪੈਸੇ ਆ।
ਤੇਰੇ ਕੋਲ ਪੈਸੇ ਆ, ਤੇਰੇ ਕੋਲ ਪੈਸੇ ਆ। ਫਿਰ ਮੈਨੂੰ ਜਾਸਮੀਨ ਨੇ ਕਿਹਾ ਤਾਂ ਵੀ ਤੀਆਂ ਦਾ ਫੰਕਸ਼ਨ ਵੀ ਮਨਾਉਣਾ। ਫਿਰ ਮੈਂ ਉਹਦੇ ਕਰਕੇ ਦੋ ਕੱਪ ਡਰੈਸਾਂ ਹੀ ਲਿਆਈ ਉਹਨੂੰ। ਹੈ ਨਹੀਂ ਤੇ ਉਹਦੇ ਕੋਲ ਕੋਈ ਫਰਾਕ ਜੀ, ਇੱਕ ਫਰਾਕ ਲਈ, ਇੱਕ ਪੰਜਾਬੀ ਸੂਟ ਲਏ ਤਾਂ ਤੂੰ ਦੇਖੀ। ਮੈਂ ਕਿਹਾ ਚੱਲ ਪਾ ਲੂਗੀ। ਠੀਕ ਹੈ ਨਾ, ਸਿਆਲ 'ਚ ਵੀ ਕੰਮ ਆਉਣੇ ਵਾਲੀ ਇਹ
ਹੂੰ ਹੂੰ। ਵਧੀਆ।
ਹੈਂ। ਇੱਕ ਆ ਲਿਆਈ ਉਹਨੂੰ ਸੂਟ, ਮੈਂ ਕਿਹਾ ਤੀਆਂ ਨੂੰ ਪਾ ਜੂਗੀ।
ਪਰਾਂਦੀ ਕਿੱਥੇ ਆ ਨਾਲੇ ਇਹਦੀ?
ਪਰਾਂਦੀ ਉਹ ਤਾਂ ਟੁੱਟ ਗਈ, ਨਵੀਂ ਲਿਆਉਂਗੇ। ਦੇਖ ਤਾਂ। ਹਾਂ, ਸੋਹਣਾ ਆ।
ਵਾਹ। ਹਾਂ।
ਮੈਂ ਕਿਹਾ ਨਹੀਂ, ਇਹਨੇ ਕਹੀ ਆ ਜਾਣਾ ਤਾਂ ਤੇਰੇ ਕੋਲ ਲੱਖ ਦੇ ਪੈਸੇ ਆ, ਤੇਰੇ ਕੋਲ ਲੱਖ ਦੇ ਪੈਸੇ ਆ।
ਸੋਹਣਾ ਹੈ ਬੂਬ ਦਾ ਸ਼ੂਟ,
ਸੋਹਣਾ। ਵੀਰ ਜੀ ਨੂੰ ਦਿਖਾਓ।
ਬੂਬ ਦਾ ਸ਼ੂਟ।
ਮੈਂ ਕਿਹਾ ਪਾ ਜੂਗੀ ਉਧਰ।
ਆ ਤਾਂ ਝੁੱਲ ਝੁੱਲ ਜੀ ਲੱਗਣੀ ਉਹਦੇ ਕਰਦੀ ਹੈ।
ਕੀ ਝੁੱਲ ਝੁੱਲ ਦੇਖੀ, ਝੁੱਲ ਝੁੱਲ ਲੱਗਣਾ ਦੀਦੀ।
ਗਰਮੀ ਆ, ਸਮਝ ਗਿਆ?
ਹੂੰ।
ਪਲੋਈਆਂ ਨਹੀਂ ਪਾਉਣੀਆਂ, ਫੀਡਿੰਗ ਨਹੀਂ।
ਨਹੀਂ, ਆਪ ਵੀ ਸਿਉਣ ਵੱਜ ਸਕਦੀ ਐ ਇਹਨੂੰ ਤਾਂ।
ਸੋਹਣਾ ਹੈ।
ਸਲਵਾਰ ਇਹਦੀ ਵੀ ਤਾਂ ਲੰਬੀ ਆ।
ਨਹੀਂ, ਮੇਰੇ ਹਿਸਾਬ ਨਾਲ ਵਧੀਆ। ਆਹ ਦੇ ਸਲਵਾਰ ਤਾਂ ਲੈ।
ਸਲਵਾਰ ਵੀ ਆ, ਚੁੰਨੀ ਵੀ ਆ।
ਬੂਬ ਦਾ ਸੂਟ।
ਉਹ ਇਹ 1 ਤਰੀਕ ਨੂੰ ਮਨਾਉਣੀ ਆ ਨਾ ਤੀਆਂ।
ਅਜੇ ਕੁਛ ਨਹੀਂ ਪਤਾ ਇੱਕ।
ਉਸ ਨਹੀਂ ਪੱਕਾ ਪਤਾ ਹਜੇ,
ਹਾਂ
ਅੱਛਾ।
ਕੈਂਸਲ ਹੋ ਗਿਆ ਸ਼ਾਇਦ।
ਅੱਛਾ।
ਹਾਂ, ਅਜੇ ਕੋਈ ਟਿਕਾਣਾ ਨਹੀਂ ਮਨਾਉਣੇ ਅਗਰ ਤੁਸੀਂ ਆਪਣੀ ਇੱਥੇ ਮਨਾ ਲਓ ਜਿਹੜੀਆਂ ਮਨਾਉਣੀਆਂ।
ਹਾਂ ਹਾਂ,
ਹਾਂ।
ਚਲੋ ਠੀਕ ਹੈ, ਕੋਈ ਗੱਲ ਨਹੀਂ ਬਸ।
ਚਲੋ।
ਆ ਬਿਸਕੁਟ ਆਏ ਆ, ਸੰਧਾਰਾ ਮੇਰਾ।
ਚਲੋ ਬਸ। ਹੂੰ, ਨਾਲਾ ਕੱਚੇ ਅੰਬੀਆਂ ਭੇਜੀਆਂ ਉਹਨਾਂ ਨੇ ਛਕਣ ਵਾਸਤੇ।
ਇਹ ਤਾਂ ਮੈਂ ਲੈ ਕੇ ਆਈ ਚੱਕ।
ਹਾਂ, ਮਾਂ ਕਿਤੇ ਉਹਨਾਂ ਨੇ ਪਾ ਕੇ ਦਿੱਤੀਆਂ ਵਿੱਚ ਵੀ ਲੋਕ ਤਾਂ ਲਸਣ ਪਾ ਕੇ ਦਿੰਦੇ ਹੁੰਦੇ ਆ।
ਇਹ ਦੀਦੀ ਬਹੁਤ ਮਿੱਠੀ ਅੰਬੀ ਆ ਜਦ ਇਹ ਪੱਕਣੀ ਆ।
ਕਦ ਪੱਕੂਗੀ ਵੀ ਇਹ?
ਹਾਂ, ਥੋੜੀ ਜਿਹੀ ਹੈ ਕੱਚੀ।
ਇਹ ਅਖਬਾਰ 'ਚ ਲਪੇਟ ਕੇ ਰੱਖਣੀ ਪੈਣੀ ਆ 2 ਦਿਨ ਲਈ।
ਅੱਛਾ, ਫਿਰ ਹੁਣ 2 ਦਿਨ ਹੋ ਗਏ ਨੂੰ ਉੱਥੇ ਰੁਲਦੇ, 2 ਦਿਨ ਹੋ ਗਏ ਉੱਥੇ ਰੁਲਦੇ ਨੂੰ, ਜਦ ਤਾਂ
ਬਹਿ ਜਾਓ, ਆ ਜਾਓ।
ਦੇਖਿਆ 2 ਦਿਨ ਹੋ ਗਏ ਰੋਲ।
ਅਖਬਾਰ ਚ ਲਪੇਟੀਆਂ ਨਹੀਂ ਇਹ।
ਇਹ ਲੜਨਾ
ਹੁਣ ਮੈਂ ਆਪਣੇ ਘਰੇ ਆ ਕੇ ਲੁਕਾਉਣੀਆਂ ਤੀਆਂ।
ਕੱਚੀਆਂ ਨੇ।
ਜਮੇ ਹੀ ਕੱਚੀਆਂ।
ਕੱਚੀਆਂ ਤੋੜ ਕੇ ਲਿਆਈ।
ਹੂੰ
ਇਹ ਤਾਂ ਸ਼ੁਕਰ ਮੈਂ ਸਿੱਟੀਆਂ ਨਹੀਂ, ਮੈਂ ਉੱਥੇ ਦੇਖ ਲਈ ਤੇ ਚੱਕ ਕੇ ਜੰਗਲੇ ਪਰ ਪਈਆਂ, ਮੈਂ ਇਹ ਕਾਹ ਵਾਸਤੇ ਰੱਖੀਆਂ ਵੀ ਉਰੇ। ਐਨਾ ਸ਼ੁਕਰ ਵਧਾਈਆਂ ਨਹੀਂ ਕਿਧਰੇ ਨੂੰ ਮੈਂ ਇਹ ਜੇ ਵਧਾ
ਹੂੰ।
ਪਤਾ ਕਿਵੇਂ ਔਖੀਆਂ ਤੋੜੀਆਂ ਉੱਪਰ ਤੋਂ ਸੀ।
ਹਾਈਟ ਤੁਸੀਂ ਤਾਂ ਲਟਕ ਲਟਕ ਕੇ ਪੁੱਠੀਆਂ ਹੋ ਕੇ ਤੋੜੀਆਂ ਉੱਪਰ ਤੇ। ਕਿੰਨੀਆਂ?
ਮੇਰੀ ਭੈਣ ਨੇ ਤੋੜ ਕੇ ਦਿੱਤੀਆਂ,
ਕਿਹੜੀ ਭੈਣ ਨੇ?
ਕਰਨਜੀਤ ਕੌਰ ਨੇ।
ਅੱਛਾ, ਪ੍ਰਿੰਸੀਪਲ ਮੈਡਮ। ਟਾਟਾ।
ਮੈਂ ਕਿਹਾ ਕਿਤੇ ਹੋਰ ਨਾ
ਨਾ ਉਹ ਕਿਹੜੇ ਕਿਹੜੇ ਅੰਬ ਵਰਤ ਲਿਆਈ ਤੋੜ ਕੇ?
ਨਾ ਕੁਛ ਨਹੀਂ ਲਿਆਈ ਹੋਰ ਭੈਣ, ਪੈਸੇ ਨਹੀਂ। ਜਿਹੜਾ ਜੱਸੂ ਉਹਨਾਂ ਦੇ ਬਾੜੇ 'ਚ ਖੜਾ,
ਉਹਦੇ ਪਿਛਲੇ ਸਾਲ ਤਾਂ ਅੰਬੀਆਂ ਤੋੜ ਕੇ ਲੈ ਕੇ ਆਇਆ ਤਾਂ ਮੈਂ।
ਉਹਦੀਆਂ ਅੰਬੀਆਂ ਮਿੱਠੀਆਂ ਕਿੰਨੀਆਂ ਫਿਰ।
ਫਿਰ ਹੁਣ ਜਿਹੜੀ ਨੈਚੁਰਲ ਪੱਕਣੀ ਉਹ ਨੈਚੁਰਲ ਹੈ ਆ ਜਿਹੜੀ।
ਹੁਣ ਪੱਕੀਆਂ ਹੋਈਆਂ ਹੈ ਹੀ ਨਹੀਂ ਦੱਸ।
ਇਹ ਐ ਕਹਿੰਦਾ ਸੀ ਜਿਹੜੀ ਦਰਖਤ ਪਏ ਦੇ ਉੱਪਰ ਵੀ ਪੱਕੀਆਂ ਕਾਹਤੇ ਨਹੀਂ ਹੈਗੀਆਂ, ਵੀ ਕੀ
ਪੱਕ ਗਈਆਂ ਜਿੰਨੀਆਂ ਸਾਰੀਆਂ ਲੈ ਗਈ ਵੱਢਤੀਆਂ।
ਉਹ ਕਹਿੰਦਾ ਮੈਂ
ਆ ਤਾਂ ਤਿੰਨ ਰਹਿ ਗਈਆਂ ਤੇ ਮੈਂ ਤੋੜ ਲਿਆਈ।
ਕੱਚੀਆਂ ਤੁਹਾਨੂੰ ਦੇਤੀਆਂ।
ਐਕਣਾ ਹੀ ਆ ਵੀ ਆਪ ਪਕਾ ਕੇ ਖਾਓ ਭਾਈ।
ਫਿਰ ਮੈਂ ਲੇਟ ਗਈ।
ਹਾਂ, ਪਕਾ ਕੇ ਖਾ ਲਓ।
ਹਾਂ
ਆਹੋ, ਜੂਨ ਦੇ ਵਿੱਚ ਉਹਨਾਂ ਨੇ ਪੱਕਣਾ ਤਾਂ ਮੈਂ ਪਹਿਲਾਂ ਛੁੱਟੀਆਂ ਲਾਈ, ਬਾਅਦ ਵਿੱਚ ਰਾਮ ਪੱਕ ਗਈਆਂ ਮੇਰੇ ਮਗਰੋਂ।
ਦੇਖ ਲੈ ਤੇਰੇ ਨਾਲ ਕਿੰਨੇ ਰੋਟੀ ਕਰੀ ਉਹਨਾਂ ਨੇ,
ਹਾਂ
ਨਹੀਂ
ਪੱਕੀਆਂ ਪੱਕੀਆਂ ਆਪ ਲੈ ਗਈਆਂ, ਕੱਚੀਆਂ ਤੈਨੂੰ ਦੇਤੀਆਂ।
ਹਾਂ, ਪਕਾਈ ਜਾਈ ਹੁਣ ਦੇਖਣੇ ਆ।
ਹਾਂ,
ਹੁਣ ਬਲੌਗ ਤੇ ਹੁਣ ਤਾਂ ਯਾਦ ਰੱਖਣਾ, ਜਿੱਦਣ ਪੱਕੀਆਂ ਹੋਈਆਂ ਖਾਣੀਆਂ ਨਾ ਬਲੌਗ 'ਚ ਦਿਖਾਉਣੀਆਂ। ਤੈਨੂੰ ਮੈਂ ਰੋਜ਼ ਟੋਕੀ ਕਰਨਾ ਬਲੌਗ 'ਚ ਵੀ ਅੰਬੀਆਂ ਕਿੱਥੇ ਤੇਰੀਆਂ, ਪੱਕੀਆਂ ਅੰਬੀਆਂ ਕਿੱਥੇ ਆ।
ਇਹਦੀ ਕੋਈ ਗਾਰੰਟੀ ਨਹੀਂ ਕਿ ਕਿੱਥੇ ਖਾਣੀ ਆ।
ਆ ਯਾਰ, ਇਹਨੇ ਸਿੱਟ ਦੇਣੀ ਆ ਪੱਕਾ ਖਾ ਕੇ, ਇਹਨੇ ਕਹਿਣਾ ਗਲ ਗਈਆਂ।
ਹਾਂ, ਤੇ ਉਹ ਧਿਆਨ ਰੱਖੀ,
ਤਾਂ ਹੀ ਕਹਿਤਾ ਇਹਨੇ ਗਾਰੰਟੀ। ਆ ਦੇਖ ਲੈ,
ਗਾਰੰਟੀ ਤੂੰ ਆਪਣਾ ਧਿਆਨ ਰੱਖੀ ਹੁਣ।
ਹਾਂ, ਆਪਣਾ ਧਿਆਨ ਰੱਖ, ਆਪਣੇ ਹੱਥਾਂ ਨਾਲ ਦੱਬ ਦੇ।
ਹਾਂ,
ਦੇਖ ਲੈ, ਬੰਦਾ ਮੂਹਰੇ ਖੜਾ।
ਵੈਸੇ ਇੱਕ ਗੱਲ ਹੈਗੀ, ਜਿਹੜਾ ਜਿਹੋ ਜਿਹਾ ਮਾਹੌਲ ਆਪਣੇ ਘਰ 'ਚ ਆ, ਕਿਤੇ ਨਹੀਂ ਹੈਗਾ।
ਉਹ ਤਾਂ ਹੈ ਹੀ, ਉਹ ਆਪਣਾ ਘਰ ਜਿਹੋ ਜਿਹਾ ਮਰਜ਼ੀ ਹੋਵੇ, ਜੀ ਉਰੇ ਲੱਗਦਾ ਕਿ ਘਰ ਆਇਆ ਹੀ।
ਹਾਂ ਹਾਂ
ਘਰ ਘਰ ਹੀ ਹੁੰਦਾ ਹੈ।
ਹਾਂ,
ਹੂੰ।
ਪਰ ਇੱਕ ਗੱਲ ਆ, ਤੇਰਾ ਦਿਓਰ ਪਤਾ ਕੀ ਕਹਿੰਦਾ? ਸਾਡਾ ਪਿੰਡ, ਸਾਡਾ ਘਰ।
ਮੈਂ ਕਿਹੜੇ ਪਿੰਡ ਦੀ ਆ?
ਸਾਡਾ ਘਰ ਤੱਕ
ਉਹ ਗੱਲ ਨਹੀਂ, ਫੇਰ ਸਾਡਾ ਤਾਂ ਹਰੇਕ ਕੋਈ ਕਹਿੰਦਾ ਸਾਡਾ ਆਏ, ਸਾਡਾ ਆਏ।
ਅੱਛਾ, ਮੈਂ ਕਿੱਥੇ ਦੀ ਆ?
ਹੁਣ ਜੇ ਆਪਾਂ ਉੱਥੇ
ਮੇਰੇ ਨਾਲ ਜਦ ਤੂੰ ਗੱਲ ਕਰੂੰਗੀ, ਤੂੰ ਕੀ ਕਹੂੰਗੀ?
ਸਾਡਾ, ਹੁਣ ਮੰਨ ਕੇ ਚੱਲ ਮਾਣੇ ਮਾਜਰੇ ਦੀ ਗੱਲ ਆ ਗਈ, ਮੈਂ ਕਹੂੰਗੀ ਸਾਡੇ ਘਰ ਨਾ ਵਿੱਕੀ ਆਏ ਹੋਏ ਆ ਪਿਆ ਵੀ ਨਹੀਂ ਉੱਥੇ ਮਾਣੇ ਮਾਜਰੇ ਆਏ ਹੋਏ ਪਏ, ਕਿਤੇ ਚੱਲ ਉੱਥੇ ਚੱਲ ਗਏ, ਉੱਥੇ ਤੇ ਆਏ ਹੋਣਾ,
ਹੂੰ
ਇਹ ਤਾਂ ਗੱਲ ਗੱਲ
ਸਾਡੇ ਤਾਂ ਆਏ ਆ ਮਾਲਾ।
ਗੱਲ ਗੱਲ 'ਚ ਸਾਡਾ ਹੁੰਦਾ ਇੱਥੇ ਤਾਂ।
ਹੁੰਦਾ ਹੀ ਆ ਸਾਡਾ।
ਨਹੀਂ ਹੁੰਦਾ ਸਾਡਾ,
ਲੈ ਦੱਸ, ਹੋਰ ਤੂੰ ਕਿਆ ਕਹਿੰਦੀ ਆ? ਚੱਲ ਤੂੰ ਦੱਸ।
ਆਪਣਾ ਆਪਣਾ ਹੁੰਦਾ।
ਆਪਣਾ ਹੁੰਦਾ।
ਸਾਡਾ ਵੀ ਕਹਿੰਦੇ ਆ।
ਕੌਣ ਕਹਿੰਦਾ
ਆਪਣਾ ਵੀ ਉਹੀ ਗੱਲ ਹੋ ਗਈ, ਸਾਡਾ ਵੀ ਉਹੀ ਗੱਲ ਹੋ ਗਈ, ਇੱਕੋ ਚੀਜ਼
ਹਾਂ,
ਆਪਣਾ?
ਆ।
ਸਾਡਾ ਅਲੱਗ ਹੋ ਗਈ।
ਹੂੰ।
ਆ ਚੁੰਨੀ ਤੁਸੀਂ ਨਾ, ਮੇਰੀ ਗੱਲ ਸੁਣੋ, ਆ ਜਿਹੜੀ ਚੁੰਨੀ ਹੈ ਇਹਨੂੰ ਪ੍ਰੈਸ ਮਾਰ ਕੇ ਤੈ ਬੜੇ ਬਹੁਤ ਵਧੀਆ ਚੁੰਨੀ, ਕਿਸੇ ਵਿਆਹ ਵੀ ਉਹਨੂੰ ਲੈ ਕੇ ਜਾਇਓ ਇਹਨੂੰ, ਆ ਘਰ ਨਾ ਲਿਆ ਕਰੋ।
ਆਪਣਾ ਅੱਛਾ। ਹੂੰ। ਹੂੰ। ਠੀਕ। ਇੱਥੇ
ਇੰਨੀ ਵਧੀਆ ਚੁੰਨੀ ਕਦੇ ਕਰ ਲੈਂਦੇ ਤੁਸੀਂ ਹੈਂ?
ਲਿਆ ਕੇ ਦਿੱਤੀਆਂ ਦੋ ਚੁੰਨੀਆਂ, ਬੜੀ ਕਿਹੜੀ ਖਾਲ ਖੂੰਜੇ 'ਚ ਠੋਕੀਆਂ ਹੋਈਆਂ ਉਹ।
ਮੈਂ ਤਾਂ ਹੀ ਕਹਿੰਦਾ ਵੀ ਇੰਨੀ ਵਧੀਆ ਚੁੰਨੀ ਨਾ ਲਿਆ ਕਰੋ ਤੁਸੀਂ, ਵੀ ਉਹੀ ਨਜ਼ਰ ਨੁਜ਼ਰ ਲੱਗ ਜੂ, ਕਿਆ ਫਾਇਦਾ।
ਮੇਰੇ ਚੁੰਨੀ ਤੇ ਮੇਰੇ ਨਾਲ ਸੀਵੀਆਂ ਨੂੰ ਜਾਊਗੀ।
ਉਹ ਵੀ ਨਹੀਂ ਗੱਲ ਕਿ ਹੁਣ ਭੈਣਾਂ ਦੇ ਵਿੱਚ ਮੈਸੇਜ ਆਉਣ ਲੱਗ ਜਾਣਾ, ਉਹਨੇ ਪੁੱਛਣਾ ਵੀ ਕਿਹੜੀ ਦੁਕਾਨ ਤੇ ਲੈ ਕੇ ਆਉਂਦੀ ਚੁੰਨੀ, ਵੀ ਸਾਨੂੰ ਦੱਸੋ ਕਿੰਨਾ ਪ੍ਰਾਈਜ਼ ਹੈ ਇਹਦਾ। ਦੁਕਾਨਦਾਰ ਕੋਲ ਹੋਵੇ ਵਿਚਾਰੇ ਕੋਲ ਨਾ ਹੋਵੇ, ਹੁਣ ਕਿਹਦਾ ਐਡਰੈਸ ਦਊਂਗੇ?
ਨਾ ਨਾ, ਭੈਣਾਂ ਨੂੰ ਤਾਂ ਕਹਿਦੀ ਵੀ ਬਹੁਤ ਮੁਸ਼ਕਲ ਨਾਲ ਲੈ ਕੇ ਆਂਦੀ ਹੈ ਭੈਣੇ, ਹੱਥ ਖੜੇ ਆ ਮੇਰੇ।
ਇਹ ਅੰਮ੍ਰਿਤਸਰ ਤੋਂ ਲਿਆਂਦੀ ਦੀ।
ਹਾਂ, ਹੁਣ ਦੁਕਾਨ ਦਾ ਪਤਾ ਨਹੀਂ ਭਾਈ, ਅੰਮ੍ਰਿਤਸਰ ਦੁਕਾਨਾਂ ਤੇ ਤੁਸੀਂ ਆਪੇ ਲੱਭ ਲਿਓ। ਹਾਂ, ਵੀ ਕਿੰਨੇ ਦੀ ਤੀ ਇਹ, ਕਿਆ ਤਾ ਕਿਆ ਰੇਟ ਦਾ, ਭੁੱਲ ਗਏ। ਚੁੰਨੀ ਬਹੁਤ ਕਰਮ ਵਾਲੀ ਹੈ ਪਰ ਇਹ।
ਹੂੰ।
ਹਾਂ, ਚਲੋ ਠੀਕ ਹੈ ਜੀ, ਹੁਣ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਚੁੰਨੀ ਬਾਰੇ ਨਹੀਂ ਕਮੈਂਟ ਕਰਨਾ ਕਿਸੇ ਨੂੰ, ਤੁਹਾਨੂੰ ਪਹਿਲਾਂ ਕਹਿ ਦਿੱਤਾ ਮੈਂ, ਦਵਾ ਨਹੀਂ ਸਕਦੇ ਸੀ ਜੀ ਚੁੰਨੀ, ਅਸੀਂ ਆਪ ਭੁੱਲ ਗਏ ਵੀ ਅਸੀਂ ਕਿੱਥੇ ਤੇ ਲੈ ਕੇ ਆਏ ਤੇ ਕਿੰਨੇ ਲੈ ਕੇ ਆਏ ਤੇ।
ਹਾਂ।
ਹਾਂ, ਇਹ ਮਤਲਬ ਆਇਆ ਨਾ ਵੀ ਜੇ ਮੂੰਹ ਕਈ ਵਾਰ ਮੱਛਰ ਮੁੱਛਰ ਹੁੰਦੇ ਆ, ਆ ਜਿਹੜੀਆਂ ਵਿੱਚ ਨੂੰ ਗਲੀਆਂ ਕੱਢੀਆਂ ਹੋਈਆਂ, ਸੋਚ ਕੇ ਕੱਢੀਆਂ ਹੋਈਆਂ, ਉੱਥੇ ਨੂੰ ਨੱਕ ਬਾਹਰ ਕੱਢ ਲੈਣਾ ਇਕੱਲਾ, ਬਾਕੀ ਚੁੰਨੀ ਗੱਲ ਉਹੀ ਕਹਿੰਦਾ ਵੀ ਐਸੀ ਚੁੰਨੀ ਆ, ਉੱਥੇ ਨੂੰ ਨੱਕ ਬਾਹਰ ਕੱਢ ਲੈਣਾ, ਬਾਕੀ ਸਾਰਾ ਸਰੀਰ ਲੁਕ ਜਾਂਦਾ ਇਹਦੇ 'ਚ।
ਤੈਨੂੰ ਨਹੀਂ ਪਤਾ, ਇਹ ਏਸੀ ਚੁੰਨੀ ਹੈ ਮੇਰੀ, ਏਸੀ ਚੁੰਨੀ ਆ, ਕਹਾ ਦੀ ਗੱਲ ਥੋੜੀ ਹੈ।
ਹਾਂ, ਠੀਕ ਹੈ ਜੀ, ਓਕੇ, ਬਾਏ ਬਾਏ।